ਉਹਨੂੰ ਘੋਲ ਕੇ ਇਸ ਤਰ੍ਹਾਂ ਆਪਣੇ ਸਰੀਰ ਦੇ ਉੱਤੇ ਮਲਣਾ, ਪਤਲੀ ਪਤਲੀ ਲਾਉਣੀ ਆ। ਦੋ ਵਾਰਾਂ ਚਾਰ ਵਾਰਾਂ ਆਪਾਂ ਨੂੰ ਕੱਢਣੀ ਪਏ, ਉਹ ਚੋਂ ਕੱਢੀ ਜਾਣੀ, ਘੋਲ ਕੇ ਲਾਈ ਜਾਣੀ ਜਿੱਥੇ ਜਿੱਥੇ ਉਹ ਆਪਣਾ ਚੰਬਲ ਦਾ ਰੋਗ ਆ। ਲਾ ਕੇ ਫਿਰ ਜਿਹੜਾ ਪਾਣੀ ਬਚਿਆ ਕਿਸੇ ਗਮਲੇ 'ਚ, ਕਿਸੇ ਰੁੱਖ ਨੂੰ, ਕਿਸੇ ਦੀਵਾਰ ਨੂੰ ਪਾ ਦਿਓ, ਪੈਰਾਂ ਥੱਲੇ ਨਾ ਆਵੇ। ਫਿਰ ਉੱਥੇ ਬਾਬਾ ਜੀ ਦਾ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ, ਮੈਂ ਤੇਰਾ ਬੱਚਾ, ਤੇਰਾ ਪੁੱਤਰ ਹਾਂ ਬਾਬਾ ਜੀ, ਤੇਰੀ ਰੱਖ ਲਵਾਂ, ਮੇਰਾ ਚਮੜੀ ਦਾ ਦੁੱਖ ਦਿਲ ਦਾ ਦੂਰ ਕਰੋ। ਦਸ ਪੰਦਰਾਂ ਮਿੰਟ ਨਾਮ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ, ਪਲਾਸਟਿਕ ਦੇ ਬੂਟ, ਟਾਕੀ ਦੇ ਬੂਟ, ਕੈਂਚੀ ਚੱਪਲ ਪਾਓ, ਰਬੜ ਦੇ ਬੂਟ ਪਾਓ, ਚਮੜੇ ਦਾ ਜੋੜਾ ਨਹੀਂ ਪਾਉਣਾ। ਉਸ ਤੋਂ ਬਾਅਦ ਨਾ ਰੱਖ ਲਾਉਣੀ ਆ ਤੇ ਨਾ ਲਾਉਣੀ, ਇੱਕ ਵਾਰ ਲਾਉਣੀ ਆ। ਅੰਮ੍ਰਿਤ ਵੇਲੇ ਸੁੱਚੇ ਮੂੰਹ ਛੇ ਵਜੇ ਲਾਈ ਆ, ਫਿਰ ਚੌਵੀਆਂ ਘੰਟਿਆਂ ਬਾਅਦ ਕੱਲ੍ਹ ਨੂੰ ਫੇਰ ਲਾਉਣੀ ਆ।